ਜਗ੍ਹਾ ਤੁਸੀਂ ਦੇਖੋ, ਹਸਪੀਟਲ ਬੜੇ ਬਹੁਤ ਜ਼ਿਆਦਾ ਹਸਪੀਟਲ।
ਆਉਂਦੀਆਂ ਹੈਚ ਆਉਂਦੀਆਂ ਆ। ਮੱਖੀਆਂ ਵਿਖਾਓ, ਸਾਰੀਆਂ ਆਉਂਦੀਆਂ ਇਹਦੇ ਚ। ਹਾਂ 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 ਵਿਖਾਓ। ਆਹ ਵੇਖੋ ਮੱਖੀਆਂ, ਕਿੰਨੀਆਂ ਮੱਖੀਆਂ, ਨਿਰੀ ਮੌਤ ਹੀ ਆ। ਆਹ ਵੇਖਿਓ ਮੱਖੀਆਂ ਉੱਡਦੀਆਂ ਹੁਣੇ। ਆਹ ਵੇਖੋ, ਆਹ ਕੀ ਆ ਭਾਜੀ, ਲੋਕਾਂ ਨੂੰ ਮੌਤ ਖਵਾਉਣ ਡਿਆ ਗੁਰੂ ਦੀ ਨਗਰੀ 'ਚ।
ਮੇਰਾ ਡੂਮਣਾ ਉਹਦੇ
ਆਹੋ ਆਹ ਵੇਖੋ, ਆਹ ਮੱਖੀਆਂ ਵੇਖੋ ਤੁਸੀਂ। ਆ ਦੱਸੋ ਕਿੱਥੋਂ ਆ ਕੀ ਆ? ਸਿਹਤ ਸਿਹਤ ਮਹਿਕਮੇ ਵਾਲੇ ਦੱਸੋ ਹੁਣ, ਮੈਨੂੰ ਤੇ ਆਪ ਨਹੀਂ ਸਮਝ ਆਉਂਦੀ ਵੀ ਲੋਕ ਸਾਡੇ ਖਾ ਖਾ ਕੇ ਇੱਥੋਂ ਜਾਈ ਜਾਂਦੇ, ਕਿਉਂ ਨਹੀਂ ਦੱਸਦੇ ਇਹਨਾਂ ਨੂੰ ਫੂਡ ਵਾਲਿਆਂ ਨੂੰ? ਆਹ ਵੇਖੋ ਮੱਖੀਆਂ ਉੱਡਦੀਆਂ, ਆਹ ਵੇਖੋ ਇੰਨੀ ਮੱਖੀ, ਜ਼ਹਿਰੀਲੀਆਂ ਮੱਖੀਆਂ ਔਰ ਗੰਦਗੀ ਤੇ ਇੰਨਾ ਕੁ ਗੰਦ ਆ ਹੋਣਾ ਕਿਆ ਇਹਨਾਂ ਨੂੰ। ਤੇ ਵੇਖ ਲਓ ਕਿੱਦਾਂ ਡਹਿ ਪਏ ਨਾ ਮਿੰਟ 'ਚ ਹੀ। ਬੜੇ ਬੁਰੇ ਹਾਲ ਆ ਭਾਜੀ ਸਾਡੇ ਲੋਕਾਂ ਦੇ। ਆ ਕੀ ਬਣੂਗਾ ਇੱਥੇ ਦੱਸੋ? ਆ ਗੰਦ ਹੀ ਆ ਸਾਰਾ ਖਵਾਉਣ ਡਿਆ ਲੋਕਾਂ ਨੂੰ ਜਿਹੜਾ। ਆ ਕਿੰਨੀ ਮੱਖੀ ਦੱਸੋ, ਸਬਜ਼ੀਆਂ ਤੇ ਉਹਨਾਂ ਤੇ ਸਾਰੀਆਂ ਤੇ ਮੱਖੀਆਂ ਬੈਠੀਆਂ ਜਿਹੜੀਆਂ ਖਾਣ ਡਏ ਲੋਕੀ, ਤੇ ਇਹੋ ਨਿਊਡਲ 'ਚ ਸਬਜ਼ੀਆਂ ਪਾ ਪਾ ਕੇ ਇਹਨਾਂ ਦੇ ਦੇਣੀਆਂ ਇਹਨਾਂ ਨੂੰ।
ਉਹ ਦਿੰਦੇ ਕਿ ਬਿਲਕੁਲ।
ਕੋਈ ਨਹੀਂ, ਪਾਓ ਆ, ਮੈਂ ਪਾਉਣਾ ਵਾ ਉਹਨਾਂ ਸਿਵਲ ਸਰਜਨ ਨੂੰ ਪਾਉਣੇ ਵੀਡੀਓ। ਹਾਂ ਪਾ ਦੋ, ਪਾ ਦੋ, ਕਾਰਵਾਈ ਕਰਾਉਣੇ ਇਹਨਾਂ ਤੇ ਨਾ, ਇਦਾਂ ਨਹੀਂ ਇਹਨਾਂ ਨੇ ਹਟਣਾ। ਵੇਖੋ ਕੰਮ ਕਰਨ, ਠੀਕ ਆ, ਪੈਸੇ ਲੈਂਦੇ ਆ, ਲੋਕਾਂ ਨੂੰ ਚੀਜ਼ ਤੇ ਸਾਫ਼ ਸੁਥਰੀ ਦੇਣ ਨਾ। ਆ ਵੇਖੋ ਕਿੱਦਾਂ ਮਤਲਬ। ਦੋਸਤੋ, ਇਸ ਵਕਤ ਮੈਂ ਅੰਮ੍ਰਿਤਸਰ ਦੇ ਬਹੁਤ ਪੌਸ਼ ਇਲਾਕੇ ਦੇ ਵਿੱਚ ਖੜਾ, ਰਣਜੀਤ ਐਵੀਨਿਊ, ਔਰ ਇਹ ਮਾਰਕੀਟ ਹੈ ਇੱਥੇ। ਇੱਥੇ ਨਾ ਰੇਹੜੀਆਂ ਵੀ ਲੱਗਦੀਆਂ, ਕਾਫੀ ਪ੍ਰਵਾਸੀ ਰੇਹੜੀਆਂ ਲਾਉਂਦੇ ਆ। ਔਰ ਅੱਜ ਸਾਡੀ ਸਿਹਤ ਦੀ ਜਿਹੜੀ ਗੱਲ ਹੈ, ਉਹ ਹਰ ਜਗ੍ਹਾ ਤੁਸੀਂ ਦੇਖੋ ਹਸਪੀਟਲ ਭਰੇ, ਬਹੁਤ ਜ਼ਿਆਦਾ ਹਸਪੀਟਲ ਭਰੇ ਹੀ ਪਏ ਆ। ਤੇ ਦੁੱਖ ਦੀ ਗੱਲ ਆ ਕਿ ਸਾਡੇ ਲੋਕਾਂ ਨੂੰ ਬੜਾ ਸ਼ੌਂਕ ਨਾਲ ਜਿਹੜਾ ਨਾ ਖਾਂਦੇ ਆ ਜਾ ਕੇ, ਉਹ ਵੇਖਦੇ ਨਹੀਂ ਆਲੇ ਦੁਆਲੇ ਸਾਫ਼ ਸਫਾਈ ਕਿੰਨੀ ਕੁ ਆ। ਜਿੱਥੇ ਸਰਕਾਰ ਤੇ ਪ੍ਰਸ਼ਾਸਨ ਦੇ ਅਧਿਕਾਰੀ ਜਿਹੜੇ ਆ, ਉਹ ਜਾ ਕੇ ਉਹਨਾਂ ਜਗ੍ਹਾ ਤੇ ਸੈਂਪਲ ਭਰਦੇ ਆ ਜਿੱਥੇ ਲੋੜ ਹੀ ਨਹੀਂ ਹੁੰਦੀ, ਜਿੱਥੇ ਕੋਈ ਸਿਫਾਰਸ਼ ਆ ਜਾਣੀ ਆ ਜਾਂ ਜਿੱਥੋਂ ਕੁਝ ਗੱਲ ਬਣ ਜਾਣੀ ਜਾਂ ਕੋਈ ਮਿਲ ਜਾਣਾ, ਇਹਨਾਂ ਜਗ੍ਹਾ ਤੇ ਕਿਉਂ ਨਹੀਂ ਸੈਂਪਲ ਭਰੇ ਜਾਂਦੇ? ਹੁਣ ਹਾਲਾਤ ਇੱਥੋਂ ਦੇ ਮੈਂ ਤੁਹਾਨੂੰ ਦਿਖਾ ਦਿੰਦਾ ਕਿ ਆਲੇ ਦੁਆਲੇ ਮੱਖੀਆਂ ਹੀ ਮੱਖੀਆਂ ਤੇ ਸਾਫ਼ ਸਫਾਈ ਦੇ ਬੁਰੇ ਹਾਲਾਤ, ਤੇ ਉੱਥੇ ਹੀ ਜੇ ਲੋਕ ਖਾਣਾ ਖਾਣ ਤੇ ਕਿੱਦਾਂ ਦਾ ਤੁਹਾਨੂੰ ਲੱਗੂਗਾ ਕਿ ਉੱਥੇ ਲੋਕੀ ਖਾਈ ਜਾਂਦੇ। ਲੋਕਾਂ ਨੂੰ ਵਿਚਾਰਿਆਂ ਨੂੰ ਪਿੱਛੇ ਤੇ ਪਤਾ ਹੀ ਨਹੀਂ ਵੀ ਕੀ ਹੋਣ ਡਿਆ, ਗਾੜੀਆਂ ਚੁੱਕਦੇ ਆ, ਖਾਈ ਜਾਂਦੇ ਤੇ ਉੱਥੇ ਹੀ ਉਹ ਕੱਟੀ ਜਾਂਦੇ, ਕੋਈ ਹੱਥ ਨਹੀਂ ਧੋਂਦੇ, ਕੋਈ ਸਾਫ਼ ਸਫਾਈ ਨਹੀਂ, ਇੰਨਾ ਬੁਰਾ ਹਾਲ ਮੈਂ ਪਿਛਲੇ ਇੱਕ ਘੰਟੇ ਤੋਂ ਇੱਥੇ ਨੋਟ ਕਰਨ ਡਿਆ ਔਰ ਦੇਖਣ ਡਿਆ। ਔਰ ਇਹੋ ਜਿਹੀਆਂ ਬਹੁਤ ਸਾਰੀਆਂ ਰੇਹੜੀਆਂ ਨੇ ਅੰਮ੍ਰਿਤਸਰ ਦੇ ਵਿੱਚ ਜਿੱਥੇ ਇਹ ਹਾਲਾਤ ਨੇ। ਹੁਣ ਮੈਂ ਤੁਹਾਨੂੰ ਵਿਖਾਉਣਾ ਬਾਹਰ ਜਾ ਕੇ, ਪਹਿਲਾਂ ਤਾਂ ਇੱਥੋਂ ਤੁਹਾਨੂੰ ਐਦਾਂ ਹੀ ਰੇਹੜੀਆਂ ਵਿਖਾ ਦਿੰਦਾ ਵੀ ਕਿੰਨੀਆਂ ਲੱਗੀਆਂ। ਵੇਖੋ, ਇਹ ਰੇਹੜੀਆਂ ਲੱਗੀਆਂ ਨੇ ਆ ਸਾਰੀਆਂ, ਆਲੇ ਦੁਆਲੇ ਵੇਖੋ।
ਤੇ ਆ ਗੰਦਗੀ ਦੇ ਢੇਰ ਬਾਹਰ ਜਿਹੜੇ ਆ, ਮੱਖੀਆਂ ਹੀ ਮੱਖੀਆਂ ਨੇ ਆਲੇ ਦੁਆਲੇ ਆ। ਦੂਰ ਦੂਰ ਤੱਕ ਤੁਹਾਨੂੰ ਮੈਂ ਵਿਖਾਉਣਾ, ਰੇਹੜੀਆਂ ਲੱਗੀਆਂ। ਪਰ ਗੱਲ ਆ ਵੀ ਜੇ ਹੁਣ ਬਾਹਰ ਜਾ ਕੇ ਤੁਹਾਨੂੰ ਮੈਂ ਦਿਖਾਉਣਾ ਵੀ ਇੱਥੋਂ ਦੇ ਹਾਲਾਤ ਕੀ ਨੇ। ਮੱਖੀਆਂ ਵੇਖਿਓ ਔਰ ਸਾਫ ਸਫਾਈ ਵੇਖ ਲਓ। ਆ ਵੇਖੋ ਸਾਫ ਸਫਾਈ, ਆ ਵੇਖੋ ਗੁਟਕੇ ਥੁੱਕੇ ਆ, ਆ ਗੁਟਕੇ ਥੁੱਕੇ ਆ, ਆ ਸ਼ਰਾਬ ਦੀ ਬੋਤਲ ਪਈ ਆ ਔਰ ਆ ਮੱਖੀਆਂ ਵੇਖੋ ਇੱਥੇ ਤੁਸੀਂ ਤੁਰੀਆਂ ਫਿਰਦੀਆਂ। ਆਹ ਸਾਫ ਸਫਾਈ ਦੇ ਹਾਲਾਤ ਜੇ ਇੱਥੇ ਮੱਖੀਆਂ ਹੀ ਵੇਖੋ। ਆ ਜਿਹੜਾ ਤੁਸੀਂ ਖਵਾਉਣ ਡਿਆ ਲੋਕਾਂ ਨੂੰ, ਮਤਲਬ ਆ ਮੱਖੀਆਂ ਹੀ ਮੱਖੀਆਂ ਬੈਠੀਆਂ ਜਿਹੜੀਆਂ, ਕੀ ਮੌਤ ਦੇਣ ਡਿਆ ਲੋਕਾਂ ਨੂੰ ਤੁਸੀਂ?
सर जी नहीं तो अभी कटिंग कर रहे हैं, अभी तो धोना वहाँ।
ਨਹੀਂ ਨਹੀਂ, ਆ ਕਟਿੰਗ ਉੱਤੇ ਮੱਖੀਆਂ ਬਹਿਣੀਆਂ, ਤੈਨੂੰ ਨਹੀਂ ਅਕਲ ਹੈਗੀ?
भाजी नहीं नु सर, अभी तो कटिंग करे, धोना सब्जी फिर बनाना वा।
ਉਹ ਗੱਲ ਨਹੀਂ ਤੁਹਾਨੂੰ ਨਹੀਂ ਆ ਉੱਤੇ ਮੱਖੀਆਂ ਨਾਲ ਸਾਰਿਆਂ ਨਾਲ ਭਰਿਆ।
देखो, खड़ा है प्रॉपर।
ਆ ਕੀ ਆ ਤੇਰੇ ਮਗਰ ਵੇਖ, ਆ ਕੀ ਆ ਮਗਰ ਵੇਖ।
क्यों तो फनाइल मंगाई बंदा देखो पैसे लेके ही फनाइल ही लेने चले महाराज।
ਆ ਮਾੜਾ ਆਇਓ ਗਾੜੀਆਂ ਨੂੰ ਭਾਜੀ, ਆ ਵਿਖਾਓ ਇੱਥੇ। ਹੋਇਓ ਇਹਨੂੰ, ਹੋਇਓ ਹੈ ਨੂੰ, ਹੋਇਓ ਮਾੜਾ ਜਿਹਾ।
ਉੱਡੀਆਂ ਕੀ ਹੋਵੇ ਦਾ ਡੁੱਬਣਾ ਤੇ।
ਆ ਵੇਖੋ ਮੱਖੀਆਂ,
अभी तो कटिंग कर लड़का उनमें सफाई करवा रहा झाड़ू मक्खियाँ फनाइल मंगा के
ਆ ਦੱਸ, ਆ ਗੰਦ ਵੇਖੋ, ਆ ਸ਼ਰਾਬ ਦੀਆਂ ਬੋਤਲਾਂ, ਗੰਦਗੀ ਗੋਡੇ ਗੋਡੇ ਢੇਰ ਲੱਗੇ। ਤੁਹਾਨੂੰ ਕੋਈ ਸ਼ਰਮ ਥੋੜੀ ਹੈਗੀ ਆ?
ਜੀ ਸ਼ਰਮ ਆਈ, ਫਨਾਈਲ ਮੰਗਾ ਕੇ ਪਾਣ ਲੱਗੇ ਆ, ਹੁਣ ਉਹ ਕੀ ਕਰ ਸਕਦੇ?
ਉਹ ਗੱਲ ਨਹੀਂ।
ਫਨਾਈਲ ਮੱਖੀਆਂ ਕੱਢੀ ਤੇ ਫਨਾਈਲ ਹੀ ਪਾਣਾ।
ਆ ਵੇ ਕਿੱਥੋਂ ਤੱਕ ਮੱਖੀਆਂ ਹੀ ਮੱਖੀਆਂ ਤੁਹਾਡੇ। ਕੋਈ ਨਹੀਂ ਪੁੱਤ।